ਦੀ ਫੈਕਟਰੀ ਬੰਦ ਕਰੋ। ਬੱਚਾ ਬੱਚਾ ਚੁੱਪ ਬੱਚਾ ਬੱਚਾ।
ਜਗਰਾਉਂ ਦੇ ਪਿੰਡ ਅਖਾੜਾ ਵਿਖੇ ਬਾਇਓਗੈਸ ਪਲਾਂਟ ਖਿਲਾਫ ਲੰਬੇ ਸਮੇਂ ਤੋਂ ਚੱਲ ਰਹੇ ਵਿਵਾਦ ਕਾਰਨ ਦੌਰਾਨ ਪਲਾਂਟ ਸ਼ੁਰੂ ਕਰਵਾਉਣ ਲਈ ਪੂਰਾ ਪਿੰਡ ਛਾਉਣੀ ਵਿੱਚ ਤਬਦੀਲ ਹੋ ਗਿਆ। ਸਗੋਂ ਤੜਕੇ ਤੋਂ ਹੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਲਾਂਟ ਲਾਗੇ ਇਕੱਤਰ ਹੋ ਗਈ ਹੈ, ਜਿਸ ਦੌਰਾਨ ਡੇਢ ਸੌ ਤੋਂ ਢਾਈ ਸੌ ਪੁਲਿਸ ਮੁਲਾਜ਼ਮ ਦੀ ਫੋਰਸ ਦੇ ਨਾਲ ਸੀਨੀਅਰ ਅਧਿਕਾਰੀ ਬਾਹਰਲੇ ਜ਼ਿਲ੍ਹਿਆਂ ਚੋਂ ਵੀ ਮੌਕੇ ਤੇ ਮੌਜੂਦ ਸਨ। ਇਸ ਮੌਕੇ ਪਿੰਡ ਵਾਸੀਆਂ ਨੇ ਇਸ ਪਲਾਂਟ ਨੂੰ ਚਾਲੂ ਦਾ ਵਿਰੋਧ ਕਰਦਿਆਂ ਧਰਨਾ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵਾਲਿਆਂ ਵੱਲੋਂ ਪਿੰਡ ਵਾਸੀਆਂ ਉੱਪਰ ਲਾਠੀਚਾਰਜ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੂੰ ਖਦੇੜ ਦਿੱਤਾ। ਇਸ ਪਲਾਂਟ ਦੇ ਖਿਲਾਫ ਪਿੰਡ ਵਾਸੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲਗਾਏ ਧਰਨੇ ਵਾਲੀ ਜਗ੍ਹਾ ਤੇ ਪੱਕੇ ਟੈਂਟ ਨੂੰ ਵੀ ਪੁੱਟ ਸੁੱਟਿਆ। ਉੱਥੇ ਹੀ ਪੁਲਿਸ ਨੇ ਸਕੂਲ ਵੈਨ ਨੂੰ ਪਿੰਡ ਅੰਦਰ ਜਾਣ ਤੋਂ ਰੋਕਦਿਆਂ ਬਾਹਰੋਂ ਹੀ ਵਾਪਸ ਮੋੜ ਦਿੱਤਾ। ਇਸ ਮੌਕੇ ਪੁਲਿਸ ਵੱਲੋਂ ਪਲਾਂਟ ਦੇ ਆਲੇ ਦੁਆਲੇ ਸਾਰੇ ਰਸਤੇ ਸੀਲ ਕਰ ਦਿੱਤੇ ਅਤੇ ਲੋਕਾਂ ਨੂੰ ਆਪਣੇ ਖੇਤਾਂ ਵਿੱਚ ਬਣੇ ਫਾਰਮ ਹਾਊਸ ਵੱਲ ਵੀ ਨਹੀਂ ਜਾਣ ਦਿੱਤਾ। ਪੁਲਿਸ ਦੀ ਇਸ ਕਾਰਵਾਈ ਤੋਂ ਭੜਕੇ ਹੋਏ ਪਿੰਡ ਵਾਸੀਆਂ ਨੇ ਵੱਡੇ ਪੱਧਰ ਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ ਅਤੇ ਸਮੁੱਚਾ ਪਿੰਡ ਇਕਜੁੱਟ ਹੋ ਕੇ ਧਰਨੇ ਵਾਲੇ ਸਥਾਨ ਤੇ ਪਹੁੰਚ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਅੱਜ ਸਵੇਰੇ ਦੋ ਵਜੇ ਦੇ ਕਰੀਬ ਪਿੰਡ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਅਤੇ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ।
ਸਵੇਰੇ ਨਾ ਸਾਡੇ ਪਿੰਡ ਦੀ ਇੱਕ ਕੁੜੀ ਆ ਸਾਡੇ ਪਿੰਡ ਦੀ, ਉਹਨਾਂ ਦਾ ਥੋੜਾ ਜਿਹਾ ਅੱਗੇ ਜਾ ਕੇ ਡੈਰੀ ਫਾਰਮ ਆ, ਉਹ ਧਾਰਾਂ ਚੋਣ ਜਾਂਦੀ ਸੀ, ਧਾਰਾਂ ਵੀ ਨਹੀਂ ਚੋਣ ਦਿੱਤੀਆਂ ਉਹਨੂੰ। ਦੇਖ ਲਓ, ਇੰਨਾ ਧੱਕਾਸ਼ਾਹੀ ਕੀਤਾ ਗੁਰਦੁਆਰੇ ਨੇ, ਧੱਕਾਸ਼ਾਹੀ ਕੀਤਾ। ਚਾਰੇ ਕੈਮਰੇ ਦੇਖ ਲਓ ਚਾਰੇ ਗੁਰਦੁਆਰਾ ਸਾਹਿਬ ਦੇ, ਇੰਨਾ ਜ਼ਿਆਦਾ ਧੱਕਾਸ਼ਾਹੀ ਕੀਤਾ। ਬਾਕੀ ਜਿਹੜਾ ਸ਼ੈੱਡ ਆ, ਕੋਈ ਸਰਕਾਰੀ ਪ੍ਰਾਪਰਟੀ ਦੀ ਨਹੀਂ, ਕੋਈ ਇਹਦੇ ਭੰਮੀਪੁਰਾ ਦੀ, ਆਪਦੇ ਖੇਤ, ਸਾਡੇ ਖੇਤ 'ਚ ਆ।
ਜੀ
ਸਾਡਾ ਘਰ ਢਾਇਆ ਗਿਆ ਸਾਰਾ, ਜੈਬ ਸਿੰਘ ਦੇ ਥਾਂ ਤੇ ਆ, ਜੈਬ ਦਾ ਘਰ ਸੀਗਾ, ਸਾਰਾ ਢਾਹ ਕੇ ਫਨਾਹ ਕਰਤਾ ਇਹਨਾਂ ਨੇ।
ਠੀਕ।
ਇਹਦੇ ਐਕਸ਼ਨ ਹੋਣਾ ਚਾਹੀਦਾ ਇਹਨਾਂ ਪੁਲਿਸ ਮੁਲਾਜ਼ਮਾਂ ਤੇ। ਹਾਂਜੀ ਹਾਂਜੀ।
ਦਰਸ਼ਨ ਜੀ, ਕੀ ਕਹੋਗੇ ਜੀ, ਪਿੰਡ 'ਚ ਕੀ ਮਾਹੌਲ ਬਣਿਆ ਅੱਜ?
ਪਿੰਡ ਜੀ ਸਾਡਾ ਛਾਉਣੀ 'ਚ ਤਬਦੀਲ ਕਰਤਾ ਇਹਨਾਂ ਨੇ, ਪਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਧਰਨਾ ਜਾਰੀ ਰੱਖਾਂਗੇ। ਜਿਹੜਾ ਸਾਡਾ ਸ਼ੈੱਡ ਇਹਨਾਂ ਢਾਇਆ ਗਿਆ ਵਾ, ਉਹ ਸਾਡੀ ਆਪਦੀ ਪ੍ਰਾਪਰਟੀ 'ਚ ਆ, ਕੋਈ ਕਿਸੇ ਸਰਕਾਰੀ ਪ੍ਰਾਪਰਟੀ 'ਚ ਨਹੀਂ ਹੈਗਾ। ਉਹਦਾ ਸਰਕਾਰ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਆ। ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮਾਨ ਅੰਦਰ ਨਹੀਂ ਜਾਣ ਦੇਵਾਂਗੇ। ਇਹਦੇ ਲਈ ਸਾਡੇ ਨਗਰ ਦੀਆਂ ਮਾਈਆਂ, ਬੀਬੀਆਂ, ਬੱਚੇ ਜੇ ਜਾਣਗੀਆਂ ਤਾਂ ਲਾਸ਼ਾਂ ਦੇ ਉੱਤੋਂ ਹੀ ਲੰਘਣਾ ਪਊਗਾ ਜੀ।
ਤੇ ਫੈਕਟਰੀ ਨੂੰ ਸ਼ੁਰੂ ਕਰਾਉਣ ਲਈ ਮਤਲਬ ਇੰਨਾ ਕਿਉਂ ਕੀਤਾ ਜਾ ਰਿਹਾ ਕਿ ਧੱਕਾ?
ਇਹ ਇਹ ਸਰਕਾਰਾਂ ਦੀਆਂ ਪਾਲਿਸੀਆਂ ਜੀ, ਕਾਰਪੋਰੇਟ ਘਰਾਣਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਵਿੱਚ ਸਬਸਿਡੀਆਂ ਮਿਲਣਗੀਆਂ, ਤਾਂ ਕਿ ਇਹਨਾਂ ਨੂੰ ਆਏ ਆ ਵੀ ਅਸੀਂ ਵੱਧ ਤੋਂ ਵੱਧ ਪੰਜਾਬ ਨੂੰ ਵੇਚਾਂਗੇ। ਤਾਂ ਕਰਕੇ ਜਿਹੜੇ ਜ਼ਿਮੀਂਦਾਰ ਭਰਾ ਵਾ, ਆਪਣੀਆਂ ਅੱਜ ਖੇਤੀਆਂ ਕਰਦੇ ਆ, ਉਪਜਾਊ ਜਿਹੜੀ ਇਹ ਧਰਤੀ ਆ, ਇਹ ਉਪਜਾਊ ਧਰਤੀ ਆ। ਹੋਰ ਰਾਜਸਥਾਨ ਵਗੈਰਾ, ਗੁਜਰਾਤ ਦੇ ਵਿੱਚ ਜਾ ਕੇ ਆਪਦੀਆਂ ਫੈਕਟਰੀਆਂ ਲਗਾ ਸਕਦੇ ਆ, ਪਰ ਅਖਾੜੇ ਦੇ ਵਿੱਚ ਚਲਾਉਣ ਲਈ ਇਹਨਾਂ ਨੂੰ ਲਾਸ਼ਾਂ ਤੋਂ ਦੀ ਲੰਘਣਾ ਹੀ ਪਊਗਾ।
ਠੀਕ।
ਕੀ ਕੀਤਾ ਹੈ?
ਪਿੰਡ 'ਚ ਪੁਲਿਸ ਜੀ, ਆਪਣੇ ਬਾਇਓਗੈਸ ਦਾ ਪਲਾਂਟ ਲੱਗ ਰਿਹਾ ਵਾ ਤੇ ਉਸ ਦੇ ਪ੍ਰਤੀ ਪਿੰਡ ਸਾਰਾ ਇੱਕ ਪਾਸੇ ਆ ਜੀ, ਸਰਕਾਰ ਇੱਕ ਪਾਸੇ ਆ, ਮੁਲਾਜ਼ਮ ਸੱਦੇ ਹੋਏ ਆ ਜੀ ਤੇ ਇਹ ਲਾਠੀ ਚਾਰਜ ਕਰਦੇ ਆ। ਗੁਰਦੁਆਰੇ ਆਪਣੇ ਮੱਥਾ ਟੇਕਣ ਦੇ, ਸਕੂਲ ਦੀਆਂ ਬੈਨਾਂ ਵਾ, ਉਹ ਬਾਹਰੋਂ ਬਾਹਰ ਮੋੜ ਰਹੇ ਆ ਜੀ ਇਹ, ਤੇ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਜੀ। ਜੇ ਇਹ ਧੱਕਾ ਕਰਦੇ ਆ, ਧਰਨਾ ਚੁਕਾਉਂਦੇ ਆ, ਤਾਂ ਅਸੀਂ ਫੇਰ ਕੱਲ੍ਹ ਨੂੰ ਫੇਰ ਧਰਨਾ ਲਾਵਾਂਗੇ ਜੀ। ਅਸੀਂ ਫੈਕਟਰੀ ਲੱਗਣ ਨਹੀਂ ਦੇਣੀ ਇਹ ਬਾਇਓਗੈਸ ਫੈਕਟਰੀ ਜੀ।
ਮਤਲਬ ਫੈਕਟਰੀ ਦੇ ਉਲਟ ਪਿੰਡ ਸਾਰਾ ਇਕਜੁੱਟ ਹੈ?
ਹਾਂਜੀ, ਇੱਕ ਜੁੱਟ ਆ ਜੀ, ਸਾਰਾ ਪਿੰਡ ਇੱਕ ਜੁੱਟ ਆ ਜੀ।
ਪੂਰਾ ਧੱਕਾ ਕਰੀ ਜਾਂਦੇ ਸਾਰੇ ਪਿੰਡ 'ਚ। ਮ- ਮੈਨੂੰ ਮੈਂ ਤਾਂ ਡੇਢ ਦੋ ਵਜੇ ਦੇ ਆਏ ਹੋਏ ਆ ਪੁਲਿਸ ਵਾਲੇ ਤਾਂ ਤੇ ਧਰਨੇ ਵਾਲੀ ਜਗ੍ਹਾ ਤੇ, ਤੇ ਉਹ ਧਰਨੇ ਦਾ ਜਿਹੜਾ ਬਣਾਇਆ ਸੀਗਾ ਸ਼ੈੱਡ should ਸਭ ਢਾਹ ਸਟਿਆ ਵਾ ਉਹਨਾਂ ਨੇ, ਤੇ ਉਹ ਧਰਨੇ ਵਾਲੀ ਜਗ੍ਹਾ ਤੇ ਜਾਣ ਵੀ ਨਹੀਂ ਦਿੰਦੇ ਗੇ ਤੇ ਲਾਠੀ ਚਾਰਜ ਹੋ ਰਿਹਾ। ਦੋ ਪੰਜਾਂ ਚੌਂ ਬੰਦਿਆਂ ਦੇ ਸੱਟਾਂ ਵੀ ਵੱਜ ਗਈਆਂ ਵਾ। ਇਸ ਕਰਕੇ ਸਾਰੇ ਪਿੰਡ ਨੂੰ ਬੜੀ ਪ੍ਰੋਬਲਮ ਆ, ਫੈਕਟਰੀ ਇਹ ਲੱਗਣੀ ਚਾਹੀਦੀ ਨਹੀਂ।
ਉਸਨੇ ਕੀ ਗਾਹ ਪਾਇਆ ਹੋਇਆ ਪੂਰਾ?
ਪੂਰਾ ਗਾਹ ਪਾਇਆ ਹੈ ਜੀ ਪੂਰਾ, ਯਾਨੀ ਕਿ ਸਾਰਾ ਪਿੰਡ ਸਾਡਾ ਸੀਲ ਕੀਤਾ ਹੋਇਆ ਜੀ, ਯਾਨੀ ਕਿ ਕਿਸੇ ਵੀ ਲੰਘਣ ਨਹੀਂ ਦੇ ਰਹੇ, ਕੋਈ ਕੰਮ ਵਾਲੇ ਨੂੰ ਨਹੀਂ ਲੰਘਣ ਦੇ ਰਹੇ, ਨਾ ਉੱਥੇ ਜਾਣ ਰਹੇ ਆ ਜੀ। ਸਾਰੇ ਪਿੰਡ ਦਾ ਯਾਨੀ ਕਿ ਲਾਠੀ ਚਾਰਜ ਕਰੀ ਜਾਂਦੇ ਜੀ।
ਜੀ, ਕਾਰਨ ਕੀ ਹੈ ਇਦਾਂ ਕਰਨ ਦਾ ਇੱਕਦਮ?
ਕਾਰਨ ਇਹੀ ਹੈ ਜੀ, ਉਹ ਕਹਿੰਦੇ ਫੈਕਟਰੀ ਲਾਉਣੀ ਹੈ ਜੀ, ਅਸੀਂ ਪਿੰਡ ਵਾਲੇ ਕਹਿੰਦੇ ਵੀ ਲਾਉਣ ਨਹੀਂ ਦੇਣੀ ਜੀ, ਇਹੀ ਕਾਰਨ।
ਪਿੰਡ ਇਸ ਮਾਮਲੇ 'ਚ ਇਕਜੁੱਟ ਹੈ?
ਹਾਂਜੀ, ਇਕਜੁੱਟ ਹੈ ਜੀ।
ਤੇ ਹੁਣ ਉੱਥੇ ਮੌਕੇ ਤੇ ਕੁਝ ਹੋਇਆ ਹੈ?
ਨਹੀਂ, ਮੌਕੇ ਤੇ ਕੁਛ ਨਹੀਂ ਹੋਇਆ ਜੀ, ਹੋਈ ਜਾਂਦਾ ਜੀ, ਜਾਣੀ ਜਾਈ ਜਾਂਦੇ ਜੀ ਬੰਦੇ।
ਤੇ ਫਿਰ
ਮੌਕੇ ਤੇ ਜੀ ਲਾਠੀ ਚਾਰਜ ਹੋਈ ਜਾਂਦਾ ਜੀ ਧਰਨੇ ਵਾਲੀ ਜਗ੍ਹਾ ਤੇ, ਸ਼ੈੱਡ should ਸਾਰਾ ਕੁਝ ਭੰਨਤਾ ਜੀ, ਸਭ ਕੁਝ ਕਰਤਾ ਜੀ।
ਪੁਲਿਸ ਕਿੰਨੀ ਕੁ ਆਈ ਹੈ?
ਪੁਲਿਸ ਤਾਂ ਬਹੁਤ ਜ਼ਿਆਦਾ ਆਈ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਆਈ ਹੋਈ ਹੈ ਪੁਲਿਸ ਤਾਂ, ਸਾਰਾ ਪਿੰਡ ਘਿਰਿਆ ਹੋਇਆ ਸਾਡਾ।
ਛਾਉਣੀ ਬਣਿਆ ਪਿਆ?
ਹਾਂਜੀ ਹਾਂਜੀ।
ਸਾਰੇ ਰਾਹ ਬੰਦ ਕੀਤੇ ਹੋਏ?
ਹਾਂਜੀ, ਸਾਰੇ ਰਾਹ ਬੰਦ ਕੀਤੇ, ਲੰਘਣ ਨਹੀਂ ਦੇ ਰਹੇ ਜੀ।
ਖੇਤਾਂ ਵਿੱਚ ਦੀ ਲੰਘ ਕੇ ਜਾ ਰਹੇ ਹੋ, ਕਿਉਂ, ਕੀ ਗੱਲ ਹੋ ਗਈ?
ਅਸੀਂ ਵਿੱਚ ਧਰਨੇ ਤੇ ਜਾ ਰਹੇ ਹਾਂ।
ਹੂੰ
ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ। ਇਹ ਫੈਕਟਰੀ ਸਾਡੇ ਪ- ਅ, ਪ- ਪੂਰੇ ਮਤਲਬ ਪਿੰਡ ਲਈ ਇੱਕ ਅ, ਮਤਲਬ ਹੈਗੀ ਆ ਕੈਂਸਰ ਫੈਕਟਰੀ ਆ, ਅਸੀਂ ਨਹੀਂ ਲੱਗਣ ਦੇਵਾਂਗੇ।
ਖਤਰਨਾਕ ਹੈ?
ਖਤਰਨਾਕ ਹੈ ਜੀ।
ਤੇ ਅੱਜ ਕੀ ਕੀਤਾ ਪੁਲਿਸ ਨੇ ਫਿਰ, ਰਾਹ ਬੰਦ ਕੀਤੇ ਹੋਏ ਆ?
ਅੱਜ ਸਾਰੇ ਰਾਹ ਬੰਦ ਕਰ ਦਿੱਤੇ ਇਹਨਾਂ ਨੇ।
ਅੱਛਾ ਜੀ।
ਬਿਨਾਂ ਦੱਸੇ ਹੀ ਆ ਕੇ ਘੇਰਾ ਪਾ ਲਿਆ ਦੋ
ਠੀਕ ਹੈ। ਹਾਂਜੀ, ਕੀ ਹੋਇਆ ਭੈਣ ਜੀ?
ਬਿਨਾਂ ਦੱਸੇ ਹੀ ਆ ਗਏ ਵੀਰ ਜੀ, ਇਹ ਤਾਂ ਰਾਤ ਨੂੰ ਸੁ- ਸੁੱਤੇ ਪਿਆਂ ਨੂੰ ਆ ਕੇ ਦੱਬਿਆ ਇਹਨਾਂ ਨੇ।
ਅੱਛਾ ਜੀ।
ਹਾਂਜੀ।
ਧੱਕਾ ਕੀਤਾ ਪੂਰਾ?
ਹਾਂਜੀ, ਧੱਕਾ ਹੀ ਹੋਇਆ ਇਹ ਤਾਂ ਸਾਡੇ ਨਾਲ।
ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ ਚਾਰ ਦੇ ਅ, ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੇਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਵਾ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ ਹਾਂਜੀ।
ਜੀ। ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਰੋ, ਫੈਕਟਰੀ ਦਾ ਲੱਗਣ ਨਹੀਂ ਦੇਣੀ ਇਹ ਫੈਕਟਰੀ?
ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਠ- ਡਾਂਗਾ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।